Nah, setelah

ਕਿਤਾਬ ਜਿਹੜਾ ਰਮਨ ਬਾਦ ਕੀ ਹੋ ਜਾਂਦਾ ਹਾਂ ਫੋਨ ਲਾ ਦਿੱਤੀ ਕਿਹਨੂੰ ਕਰਨਾ ਹੈ ਆਹ ਅਰੇ ਇਨਕਾਊਂਟਰ ਹੋਇਆ ਕਿਸ ਤਰ੍ਹਾਂ ਪਤਾ ਲੱਗਾ ਕਿ ਕਿੰਨਾ ਝੱਟ ਨਹੀਂ ਜੀ ਇੱਕ ਸਰਬਜੀਤ ਸਿੰਘ ਉਰਫ ਪਾਵਾ ਕਰਕੇ ਇੱਕ ਕ੍ਰਿਮੀਨਲ ਹੈਗਾ ਜੋ ਕਿ ਪਹਿਲਾਂ ਤੋਂ ਹੀ ਵਾਂਟਡ ਸੀਗਾ ਸਾਡੇ ਇੱਥੇ ਦੋ ਕੇਸਿਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਉਹ ਵਾਂਟਡ ਹੈ ਤੇ ਪਹਿਲਾਂ ਵੀ ਇਹਦੇ ਤੇ ਪਰਚੇ ਹੈਗੇ ਇਸ ਅ ਨੋਨ ਕ੍ਰਾਈਮਨਲ ਆਫ ਦੀ ਏਰੀਆ ਤੇ ਅੱਜ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਸਾਡੀ ਪੁਲਿਸ ਪਾਰਟੀਆਂ ਨੂੰ ਕਿ ਵੀ ਇਸ ਏਰੀਆ ਦੇ ਵਿੱਚ ਫਿਰਦਾ ਤੇ ਦੋ ਤਿੰਨ ਸਾਡੀ ਪੁਲਿਸ ਪਾਰਟੀਆਂ ਨਿਕਲੀ ਹੋਈ ਸੀ ਕਿ ਤੇ ਅੱਜ ਜੋ ਐਸਐਚਓ ਮੇਟੀਆਣਾ ਹੈਗੇ ਸਾਡੇ ਇੰਸਪੈਕਟਰ ਬਲਜੀਤ ਜੀ ਦੀ ਨਾ ਦੀ ਪੁਲਿਸ ਪਾਰਟੀ ਨੇ ਇਹਨੂੰ ਆਈਡੈਂਟੀਫਾਈ ਕਰ ਲਿਆ ਤੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਬਟ ਇਹਦੇ ਕੋਲ ਵੈਪਨ ਸੀਗਾ ਇਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਜਦੋਂ ਇੱਕ ਫਾਇਰ ਕੀਤਾ ਫਿਰ ਹਵਾਈ ਫਾਇਰ ਸਾਡੀ ਪਾਰਟੀ ਵੱਲੋਂ ਵੀ ਹੋਇਆ ਬਟ ਇਨੇ ਫਿਰ ਇੱਕ ਹੋਰ ਫਾਇਰ ਸਾਡੀ ਪਾਰਟੀ ਵੱਲ ਕੀਤਾ ਫੋਰਚੂਨੇਟਲੀ ਕਿਸੇ ਨੂੰ ਲੱਗੀ ਨਹੀਂ ਸਾਡੀ ਪਾਰਟੀ ਵੱਲੋਂ ਫਿਰ ਇਨ ਜਵਾਬੀ ਰਿਟੈਲੀਏਸ਼ਨ ਦੇ ਵਿੱਚ ਜੋ ਪੁਲਿਸ ਪਾਰਟੀ ਨੇ ਫਾਇਰ ਕੀਤਾ ਤੇ ਇੱਕ ਇਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਤੇ ਹੀ ਹੈਜ਼ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹੈਗਾ ਇੱਕ ਨਾਨ ਕ੍ਰਿਮੀਨਲ ਹੈ ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਪਹਿਲਾਂ ਇਹ ਮਰਡਰ ਦਾ ਪਰਚਾ ਵੀ ਹੈਗਾ ਉਹਦੇ ਵਿੱਚ ਕਨਵਿਕਟ ਹੈ ਐਂਡੀਪੀਐਸ ਦੇ ਪਰਚੇ ਹੈਗੇ ਹੁਣ ਵੀ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਦੇ ਵਿੱਚ ਵਾਂਟਡ ਸੀਗਾ ਇਹ ਕਿੱਥੇ ਕਿੱਥੋਂ ਰਹਿਣ ਵਾਲਾ ਇਹ ਜੀ ਅਜਨੂਹੇ ਦਾ ਹੀ ਰਹਿਣ ਵਾਲਾ ਇਤ ਇਸੀ ਲੋਕਲ ਏਰੀਆ ਦਾ ਹੈ ਇਹ ਕਿੰਨੇ ਫਾਇਰ ਕੀਤੇ ਗਏ ਪੁਲਿਸ ਨੇ ਇਹ ਜੀ ਸਾਡੇ ਵੱਲੋਂ ਦੋ ਫਾਇਰ ਕੀਤੇ ਗਏ ਇੱਕ ਹਵਾਈ ਫਾਇਰ ਕੀਤਾ ਫਿਰ ਇੱਕ ਰਿਟੈਲੀਏਸ਼ਨ ਵਿੱਚ ਜਦੋਂ ਉਹ ਲੱਗਿਆ ਹੈਗਾ ਪਾਉਂ ਦੇ ਵਿੱਚ ਉਹਦੇ ਵੱਲੋਂ ਵੀ ਦੋ ਫਾਇਰ ਕੀਤੇ ਗਏ ਦੋ ਖੋਲ ਮਿਲ ਚੁਕੇ ਹਨ ਹੋਰ ਵੀ ਅਸੀਂ ਸਰਚ ਕਰਦੇ ਏਰੀਆ ਦੀ ਹੋ ਸਕਦਾ ਹੋਰ ਵੀ ਮਿਲ ਜਾਵੇ ਅਸਲਾ ਕਿਹੜਾ ਰਿਕਰ ਹੈ ਜੀ ਇਹ ਇਲੀਗਲ ਕੰਟਰੀਮੈਂਟ ਵੈਪਨ ਹੈ ਜੋ ਬਾਕੀ ਫੋਰੈਂਸਿਕ ਟੀਮ ਅਸੀਂ ਸਾਡੇ ਲਈ ਹੈਗੀ ਇੱਥੇ ਤੇ ਬਾਕੀ ਹੋਰ ਵੀ ਏਰੀਆ ਦੀ ਸਰਚ ਕਰਦੇ ਸਾਨੂੰ ਹੈਗਾ ਕਿ ਕੀ ਪਤਾ ਕਿਤੇ ਹੋਰ ਵੀ ਨੇ ਇੱਥੇ ਕੁਝ ਲੁਕਾਇਆ ਹੈ